ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਵੀਡੀਓ ਬਣਾ ਰਹੇ ਆ, ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਓਨਰ ਵੀਰ ਹਰਵੇਲ ਸਿੰਘ ਉਹਨਾਂ ਦੇ ਫਾਰਮ ਤੇ ਆਏ ਆ ਦੋਸਤੋ। ਸਾਰੇ ਭਰਾਵਾਂ ਨੂੰ ਪਤਾ ਹੀ ਹੈ, ਜਿਹੜੇ ਵੀਰ ਆਪਣੇ ਨਾਲ ਨਵੇਂ ਜੁੜਦੇ ਆ, ਠੀਕ ਹੈ ਜੀ, ਉਹਨਾਂ ਦੇ ਆਪਾਂ ਧਿਆਨ ਦੇ ਵਿੱਚ ਲਿਆ ਦਿੰਨੇ ਆ। ਪਸ਼ੂ ਵਪਾਰ ਦਾ ਕਿੱਤਾ ਤੇ ਡੇਲੀ ਰੂਟੀਨ ਦੇ ਵਿੱਚ ਨਗ ਜਿਹੜੇ ਆ, ਐਨੀਮਲ ਨੇ, ਪਸ਼ੂ ਆ, ਆਉਂਦੇ ਰਹਿੰਦੇ ਆ ਵਿਕਰੀ ਵਾਲੇ ਇਸ ਘਰੇ। ਪਿੰਡ ਜੋੜ ਸਿੰਘ ਵਾਲਾ ਦੋਸਤੋ ਬਿਲਕੁਲ ਨਜ਼ਦੀਕ ਦੁੱਬਲੀ, ਚੀਮਾ, ਬਰਵਾਲਾ, ਇਹ ਪਿੰਡ ਥੋੜੀ ਥੋੜੀ ਦੂਰੀ ਤੇ ਆ ਤੇ ਵੱਡੇ ਸਭਰਾ ਮਾਝੇ ਦਾ ਪਿੰਡ ਬਿਲਕੁਲ ਨਜ਼ਦੀਕ ਨਜ਼ਦੀਕ ਆ। ਹਰੀਕੇ ਪੱਤਨ ਤੋਂ ਤਕਰੀਬਨ ਕੋਈ ਅੱਠ ਦਸ ਕਿਲੋਮੀਟਰ ਦੀ ਦੂਰੀ ਆ ਸਾਰੀ। ਇਸ ਐਡਰੈਸ ਤੇ ਦੋਸਤੋ ਕੋਈ ਵੀਰ ਲੋਕੇਸ਼ਨ ਲਾ ਕੇ ਵੀ ਆ ਸਕਦਾ ਮੈਪ ਤੇ, ਠੀਕ ਹੈ ਜੀ, ਤੇ ਈਜ਼ੀਲੀ ਤੁਸੀਂ ਜਿਹੜੀ ਇੱਥੇ ਪਹੁੰਚ ਕਰ ਜਾਓਗੇ। ਅੱਜ ਤਰੀਕ ਤੁਸੀਂ ਨੋਟ ਕਰ ਲਓ, ਬਾਰਾਂ ਜਨਵਰੀ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਸਮਾਂ ਕੋਈ ਦੁਪਹਿਰ ਦੇ ਸਾਢੇ ਬਾਰਾਂ ਇੱਕ ਵਜੇ ਦਾ। ਇਸ ਵੀਡੀਓ ਦੇ ਵਿੱਚ ਹਰ ਵਾਰ ਦੀ ਤਰ੍ਹਾਂ ਤਕਰੀਬਨ ਕੋਈ ਦੋ ਤੋਂ ਤਿੰਨ ਨਗ ਜਿਹੜੇ ਆਪਾਂ ਤੁਹਾਨੂੰ niliravi ਦੇ ਵੀ ਦਿਖਾਉਣੇ ਆ। ਇੱਕ ਬਹੁਤ ਬਾਕਮਾਲ, ਬਹੁਤ ਖੂਬਸੂਰਤ ਝੋਟੀ ਆਈ ਆ, ਪਲੂਣ ਪਹਿਲਣ ਝੋਟੀ ਨੇ ਸੂਣਾ। ਮੂੰਹੋਂ ਦੰਦੀ ਵੀ ਵੀਰ ਹਰਵੇਲ ਤੋਂ ਵੀ ਪੁੱਛ ਲਾਂਗੇ, ਦੋਂਦੀ ਝੋਟੀ ਆ, ਬਹੁਤ ਖੂਬਸੂਰਤ, ਚੰਗੇ ਸਾਹਣ ਦੀ, ਚੰਗੇ ਬੁੱਲ ਦੀ ਇਹ ਆਪ ਖੁਦ ਧੀ ਆ, ਠੀਕ ਆ ਜੀ। ਉਹ ਪੂਰਾ ਆਪਾਂ ਜਿਵੇਂ ਜਿਵੇਂ ਗਾਂਹ ਵੇਰਵੇ ਦੇ ਵਿੱਚ ਚੱਲਾਂਗੇ, ਉਵੇਂ ਉਵੇਂ ਤੁਹਾਨੂੰ ਡਿਟੇਲ ਮਿਲਦੀ ਜਾਊਗੀ। ਇੱਧਰ ਇੱਕ ਪਾਸੇ ਤੋਕੜ ਗੱਭਣ ਨਾਗ ਆ, ਠੀਕ ਆ ਜੀ, ਚੈੱਕ ਪਾਸ ਆ। ਇਸ ਵਕਤ ਕਿੰਨਾ ਦੁੱਧ ਤੇ ਕਿੰਨੇ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ, ਉਹ ਪੂਰੀ ਗੱਲਬਾਤ ਕਰਾਂਗੇ ਆਪਾਂ ਅੱਗੇ ਨੈਕਸਟ। ਤੇ ਇੱਕ ਇੱਧਰ ਬਿਲਕੁਲ ਸੱਜਰ ਤਾਜੀ ਸੂਈ ਮੱਝ ਦਿਖਾ ਦਿਆਂਗੇ, ਠੀਕ ਹੈ ਜੀ। ਤੇ ਇੱਕ ਵੀਰ ਘਰੋਂ ਸੇਲ ਕਰਦਾ ਦੋਸਤੋ, ਅਫਸਰ ਝੋਟੀ, ਅਫਸਰ ਝੋਟੀ ਕਹ ਲਓ, ਅੱਗੇ ਬਣੀ ਥਣੀ ਆ, ਏਆਈ ਹੋਈ ਆ, ਕਿੰਨੇ ਕੁ ਦਿਨਾਂ ਦੀ ਬਿਲਕੁਲ ਸਮਾਂ ਹੋ ਗਿਆ, ਕਿੰਨੇ ਕੁ ਦਿਨਾਂ ਦਾ ਸਮਾਂ ਹੋ ਗਿਆ, ਪੂਰੀ ਡਿਟੇਲ ਦੇ ਵਿੱਚ ਆਪਾਂ ਚੱਲਾਂਗੇ। ਇਹ ਟੋਟਲ ਚਾਰ ਨਗ ਨੇ, ਚਾਰੇ ਨਗਾਂ ਦੀ ਡਿਟੇਲ ਹਰਵੇਲ ਤੋਂ ਲੈ ਲਾਂਗੇ ਆਪਾਂ। ਪਿੰਡ ਜੋੜ ਸਿੰਘ ਵਾਲੇ ਤੁਸੀਂ ਖਾਸ ਵਿਜ਼ਿਟ ਕਰ ਲਿਓ, ਠੀਕ ਹੈ ਜੀ। ਤੇ ਬਹੁਤ ਖੂਬਸੂਰਤ ਚੰਗੇ ਨਗ ਨੇ ਤੇ ਆਓ ਕਰਦੇ ਆ ਗੱਲਬਾਤ, ਲੈ ਲੈਨੇ ਆ ਡਿਟੇਲ। ਸਭ ਤੋਂ ਪਹਿਲਾਂ ਵੀਰ ਹਰਵੇਲ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ Rajsandhu Farming channel ਨੂੰ ਦੇਖ ਰਹੇ YouTube, Facebook, Instagram ਤੇ, ਉਹਨਾਂ ਨੂੰ ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਲੋਹੜੀ ਦੀਆਂ ਤੇ ਮਾਘੀ ਦੀਆਂ ਲੱਖ ਲੱਖ ਵਧਾਈਆਂ। ਹੋਰ ਆਸਾ ਠੀਕ ਠਾਕ?
ਬਹੁਤ ਵਧੀਆ ਵੀਰ ਹਰਵੇਲ, ਠੀਕ ਠਾਕ ਹੈ?
ਵਧੀਆ, ਕਿਰਪਾ ਵਾਹਿਗੁਰੂ ਦੀ ਮਿਹਰ ਹੈ ਜੀ।
ਤੇ ਬਾਕੀ ਆਪਣੇ ਚੈਨਲ ਵੱਲੋਂ ਵੀ ਤੁਹਾਨੂੰ ਤੇ ਆਪਣੇ ਪਰਿਵਾਰ ਸਾਰੇ ਨੂੰ ਲੋਹੜੀ ਤੇ ਮਾਘੀ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ।
ਅਹ ਬਿਲਕੁਲ ਜੀ ਬਿਲਕੁਲ, ਅਹ ਸਾਰੇ ਪਰਿਵਾਰ ਜਿੱਥੇ ਵਿਦੇਸ਼ਾਂ ਵਿਦੇਸ਼ਾਂ 'ਚ ਵਸਦੇ ਜਾਂ ਇੱਥੇ, ਉਹਨਾਂ ਨੂੰ ਸਾਰਿਆਂ ਨੂੰ ਬਿਲਕੁਲ ਜੀ ਬਿਲਕੁਲ, ਪਰਿਵਾਰ ਹੈ ਜੀ ਆਪਣਾ
ਹਾਂਜੀ ਹਾਂਜੀ ਸੋ ਜਿੰਨੇ ਆਪਣੇ ਭੈਣ ਭਰਾ ਚੈਨਲ ਨਾਲ ਜੁੜੇ ਆ ਜੀ, ਕੋਈ ਦੇਸ਼ਾਂ ਵਿਦੇਸ਼ਾਂ ਦੇ ਵਿੱਚ, ਬਿਲਕੁਲ ਜੀ, ਆਪਣੀ ਫੈਮਿਲੀ, ਆਪਣਾ ਪਰਿਵਾਰ ਹੈ ਸਾਰਾ, ਉਹਨਾਂ ਨੂੰ ਠੀਕ ਹੈ ਜੀ ਬਹੁਤ ਬਹੁਤ ਮੁਬਾਰਕਾਂ ਹੋਣ ਲੋਹੜੀ ਤੇ ਮਾਘੀ ਦੀਆਂ, ਠੀਕ ਹੈ ਜੀ।
ਜੀ।
ਸੋ ਤੰਦਰੁਸਤੀਆਂ ਮਾਣੋ, ਸਾਰੇ ਭਰਾ ਮੌਜਾਂ ਕਰਨ, ਠੀਕ ਹੈ ਜੀ, ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਕਰਦੇ ਰਹੋ। ਹਰਵੇਲ ਵੀਰੇ, ਜਿਵੇਂ ਆਪਾਂ ਜ਼ਿਕਰ ਕੀਤਾ ਕਿ ਸ਼ਾਰਟ ਦੇ ਵਿੱਚ ਇੱਕ ਤੋਕੜ ਗੱਭਣ ਨਗ ਵੀ, ਇੱਕ ਸੱਜਰ ਵੀ ਸੂਈ ਹੈ ਤੇ ਇੱਕ ਸੱਜਰ ਸੂਣ ਵਾਲੀ ਆ ਆਪਣੇ ਕੋਲ ਝੋਟੀ।
ਬਿਲਕੁਲ ਵੀਰ ਜੀ, ਅਹ ਆਪਣੇ ਕੋਲੇ ਸਪੈਸ਼ਲ ਜੀ ਤਕਰੀਬਨ ਸਾਰਿਆਂ ਦੀ ਡਿਟੇਲ ਆਪਣੀ ਆਪਣੀ ਜਿਹੜੀ ਆਪਣੀ ਆਪਣੀ ਜਗ੍ਹਾ ਰੇਟ, ਆਪਣੀ ਆਪਣੀ ਜਗ੍ਹਾ ਜਿਹੜਾ ਇਹਨਾਂ ਦੀ ਕੁਆਲਿਟੀ ਆ ਉਹ ਆਪਾਂ ਦੱਸਾਂਗੇ।
ਹਾਂ,
ਬਾਕੀ ਇਹ ਡਾਇਮੰਡ ਦੀ ਝੋਟੀ ਆ, ਅੱਗੇ ਅਲਬਖਸ਼ ਤੋਂ ਗੱਭਣ ਤੇ ਬਾਕੀ ਇਹਦੀ ਜਿਹੜੀ ਰਹਿੰਦੀ ਜਾਣਕਾਰੀ ਆ ਪੈਂਟ ਤੇ ਇਹਨੂੰ ਖੋਲ ਖਾਲ ਕੇ ਦਿਖਾਵਾਂਗੇ।
ਠੀਕ ਹੈ ਜੀ, ਠੀਕ ਹੈ ਜੀ।
ਪਹਿਲਾਂ ਆਪਾਂ ਦੂਜਿਆਂ ਦੀ ਜਾਣਕਾਰੀ ਦੇ ਦਈਏ।
ਲਓ ਦੋਸਤੋ, ਵੀਡੀਓ ਦੇ ਨਾਲ ਤੁਸੀਂ ਐਂਡ ਤੱਕ ਜੁੜੇ ਰਹੋ ਜੇ। ਲਾਸਟ ਦੇ ਵਿੱਚ ਝੋਟੀ ਦੀ ਫੁੱਲ ਇਨਫੋਰਮੇਸ਼ਨ ਜਿਹੜੀ ਆ ਉਹ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਬਹੁਤ ਬਾਕਮਾਲ ਝੋਟੀ ਆ, ਬਹੁਤ ਵੀਰਾਂ ਦਾ ਸੁਪਨਾ ਹੁੰਦਾ, ਸ਼ੌਂਕ ਹੁੰਦਾ ਵੀ ਇਹੋ ਜਿਹੀ ਝੋਟੀ ਖਰੀਦੀਏ, ਤਾਂ ਪਲੂਣ ਪਹਿਲਣ ਝੋਟੀ, ਦੋਂਦੀ ਝੋਟੀ ਤੁਹਾਨੂੰ ਦਿਖਾਵਾਂਗੇ ਆਪਾਂ ਲਾਸਟ ਦੇ ਵਿੱਚ। ਸੋ ਫੁੱਲ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਾਂਗੇ ਬਾਪ ਪੱਖ ਤੋਂ, ਮਦਰ ਪੱਖ ਤੋਂ ਤੇ ਹੁਣ ਇਹਦੀ ਉਮਰ ਏਜ ਕਿੰਨੀ ਆ। ਉਸ ਤੋਂ ਬਾਅਦ ਬਾਅਦ ਉਸ ਤੋਂ ਪਹਿਲਾਂ ਇੱਕ ਵਾਰੀ ਆਪਾਂ ਜਿਹੜੀ ਆ ਇੱਧਰ ਇੱਕ ਤੋਕੜ ਗੱਭਣ ਨਾਗ ਤੁਹਾਨੂੰ ਦਿਖਾ ਦਿੰਦੇ ਆ, ਠੀਕ ਆ ਜੀ। ਤੇ ਇਹ ਹਰਵੇਲ ਆਪਣੇ ਕੋਲ ਤੋਕੜ ਗੱਭਣ, ਗੱਭਣ ਚੈੱਕ ਪਾਸ ਆ ਵੀਰ?
ਬਿਲਕੁਲ ਚੈੱਕ ਪਾ ਸੰਧੂ ਸਾਹਿਬ, ਢਾਈ ਤੋਂ ਪੌਣੇ ਤਿੰਨ ਮਹੀਨੇ ਦੀ।
ਹਾਂਜੀ। ਲਓ ਜੀ, ਢਾਈਆਂ ਤੋਂ ਪੌਣੇ ਤਿੰਨਾਂ ਮਹੀਨਿਆਂ ਦੀ ਦੋਸਤੋ ਗੱਭਣ ਚੈੱਕ ਪਾਸ, ਟੇਢੇ ਕੱਟ ਦੇ ਵਿੱਚ, ਖੱਬੇ ਪਾਸੇ ਕੱਟ ਟੇਢਾ। ਤੁਹਾਨੂੰ ਇੱਕ ਆਪਾਂ ਮੱਝ ਦਿਖਾ ਰਹੇ ਹਾਂ, ਠੀਕ ਆ ਜੀ। ਤੋਕੜ ਗੱਭਣ ਨਾਗ ਆ। ਬੱਚਾ ਬੁੱਚਾ ਹੈਗਾ ਕਿ ਬਿਨ ਬਿਨ ਬੱਚੇ?
ਨਹੀਂ ਸੰਧੂ ਸਾਹਿਬ, ਬੱਚੇ ਤੋਂ ਬਿਨਾਂ ਵਾ।
ਅੱਛਾ ਜੀ।
ਦੁੱਧ ਵੈਸੇ ਘਰ ਵਾਲੇ ਅੱਠ ਕਿਲੋ ਕਹਿੰਦੇ, ਆਪਾਂ ਸੱਤ ਕਿਲੋ ਕਹਿ ਕੇ ਦੇਵਾਂਗੇ। ਦੋਨੇ ਟਾਈਮ ਪਹਾੜੇ ਵੰਡੇ ਤੇ ਮਿਲਦੀ ਹੈ।
ਉਹ ਮਿਲਦੀ ਪਹਾੜੇ ਤੇ ਦੋਵੇਂ ਡੰਗ?
ਪਹਾੜੇ ਦੇ ਵੰਡੇ ਤੇ ਮਿਲਦੀ। ਇੱਕ ਡੰਗ ਆਪਣੇ ਕੋਲੇ ਆ ਕੇ ਥੋੜਾ ਟੀਕਾ ਲਿਆ ਸੀ ਇਹਨੇ।
ਅੱਛਾ ਜੀ।
ਬਾਕੀ ਕੋਈ ਇਹਦਾ ਇਹ ਨਹੀਂ ਕਿ ਲੱਤ ਬਾਂਹ ਮਲ ਬਿਲਕੁਲ ਨਹੀਂ ਕਿ ਲੱਤ ਛੱਡ ਕਰੇ ਚਾਹੇ ਕੁਛ ਕਰੇ,
ਹਾਂਜੀ, ਠੀਕ ਆ ਜੀ। ਲਓ ਦੋਸਤੋ, ਵੈਸੇ ਚਲੋ ਇੱਕ ਗੱਲ ਆਪਾਂ ਕਰਦੇ ਹਾਂ ਵੀ ਜਦੋਂ ਓਪਰੀ ਥਾਂ ਤੇ, ਨਵੀਂ ਥਾਂ ਤੇ ਪਸ਼ੂ ਜਾਂਦਾ, ਕਈ ਵਾਰ ਪਹਾੜੇ ਤੇ ਵੀ ਲੱਗਿਆ ਹੁੰਦਾ, ਝਾੜ ਤੇ ਲੱਗਿਆ ਹੁੰਦਾ, ਕੋਈ ਇੱਕ ਅੱਧਾ ਡੰਗ ਟੀਕਾ ਵੀ ਲੈ ਸਕਦਾ, ਕੋਈ ਬਾਹਲੀ ਵੱਡੀ ਗੱਲ ਨਹੀਂ ਗੀ, ਠੀਕ ਆ ਜੀ।
ਠੰਡੀ ਆ।
ਤੇ ਇਹ ਹਰਵੇਲ ਕਿੰਨਵੇਂ ਸੂਬੇ ਲਈ ਗੱਭਣ?
ਤੀਜੇ ਵਾਸਤੇ ਗੱਭਣ, ਦੂਜੇ ਦੇ ਵਿੱਚ ਚੱਲ ਰਹੀ ਆ।
ਠੀਕ ਹੈ ਜੀ,
ਡਿੰਗਾ ਕੱਟ ਆ ਗਿਆ, ਖੱਬੇ ਪਾਸੇ ਕੱਟ ਆ। ਅੱਖ ਉੱਖ ਪੂਰੀ ਜਿਹੜੀ ਆ ਨੀਲੀ ਦੇ ਵਿੱਚ, ਤੇ ਚੌ ਪੈਰਾਂ 'ਚ ਹਲਕੀ ਹਲਕੀ ਮਾਰਕਿੰਗ ਆ।
ਠੀਕ ਹੈ ਜੀ। ਹਾਂ, ਲਓ ਜੀ, ਅੱਖਾਂ ਦੋਸਤੋ ਤੁਸੀਂ ਕਰੋ ਚੈੱਕ, ਤੇ ਅਗਲੇ ਪੈਰਾਂ ਦੇ ਜਵਾਬ, ਮਗਰਲੇ ਜਿਹੜੇ ਪੈਰ ਤੁਹਾਨੂੰ ਆ ਉਹ ਬਿਲਕੁਲ ਨਜ਼ਰ ਆ ਰਹੇ ਧੁੱਪੇ ਆ, ਠੀਕ ਆ ਜੀ। ਤੇ ਛੇ ਸੱਤ ਸੱਤ ਕਿਲੋ ਦੁੱਧ ਦੇ ਥੱਲੇ ਹੁਣ ਹਾਜ਼ਰ ਆ।
ਬਾਕੀ ਸੰਧੂ ਸਾਹਿਬ, ਇੱਕ ਚੀਜ਼ ਇਹਦੇ 'ਚ ਹੈਗੀ ਆ, ਚਵਾ ਬਹੁਤ ਵਧੀਆ, ਠੀਕ ਆ, ਤੇ ਠੰਡੀ ਸੀਲ ਆ।
ਹਾਂਜੀ ਹਾਂਜੀ,
ਮਿਲਣ ਵਾਸਤੇ ਇਹ ਨਹੀਂ ਕਿ ਇਹ ਲੱਤ ਛੱਡ ਜਾਂਦੀ ਕਰਦੀ, ਚਾਹੇ ਕੋਈ ਪਸ਼ੂ ਦੇ ਟਿਕ ਟਕਾ ਕੇ ਚੁੱਕ ਚੁਕਾ ਕੇ ਲੱਤਾਂ ਨਹੀਂ ਮਾਰਦੀ, ਤੇ ਫਿਰ ਠੰਡੀ ਆ, ਚਾਰੂ ਆ।
ਹਾਂ ਹਾਂ, ਆਹ ਮਿਲਦੀ ਟਿਕ ਟਕਾ ਕੇ ਆ ਪੂਰੀ। ਹਾਂ
ਇਹ ਵੀ ਨਾਲ ਸੰਧੂ ਸਾਹਿਬ ਆਪਾਂ ਕਹਿ ਦਿੰਦੇ ਆ ਕਿ ਚਲੋ ਸੇਵਾ ਚੰਗੀ ਹੋ ਜੇ, ਕੋਈ ਕਿਲੋ ਖੰਡ ਦਾ ਫਰਕ ਵੀ ਪਾਊਗੀ।
ਠੀਕ ਹੈ, ਆ ਠੀਕ ਆ। ਬਾਕੀ ਧਾਰਾਂ ਧੁਰਾਂ ਅਗਲੇ ਪਿਛਲੇ ਦੀਆਂ ਬਰਾਬਰ ਹੀ ਨਾ?
ਅਸਲ ਤੇ ਚਵਾਈ ਬਹੁਤ, ਚਵਾਈ ਵੱਲੋਂ ਕੋਈ ਸ਼ੱਕ ਨਹੀਂ, ਕੋਈ ਧਾਰ ਨਾ ਮਾਰੇ।
ਠੀਕ ਆ ਜੀ। ਲਓ ਵੀ ਦੋਸਤੋ, ਮੀਡੀਅਮ ਜੀ ਹਾਈਟ ਆ, ਬਾਕੀ ਟੇਢੇ ਕੱਟ ਦੇ ਵਿੱਚ ਇਹ ਮੱਝ ਅੱਗੇ ਗੱਭਣ ਚੈੱਕ ਪਾਸ। ਹੁਣ ਮੌਕੇ ਦਾ ਕੋਈ ਛੇ ਤੋਂ ਸੱਤ ਕੈੜੀਆ ਮੇਰਾ ਲਾ ਲਿਓ, ਕਿਉਂਕਿ ਸਫ਼ਰ 'ਚ ਕੋਈ ਕਿਲੋ ਖੰਡ ਅੱਧੇ ਕਿਲੋ ਖੰਡ ਦਾ ਫਰਕ ਵੀ ਪੈ ਜਾਂਦਾ ਕਈ ਵਾਰ ਪਸ਼ੂਆਂ ਨੂੰ, ਠੀਕ ਆ। ਤੇ ਛੇ ਤੋਂ ਸੱਤ ਦੇ ਦਰਮਿਆਨ ਕੋਈ ਮੰਨ ਕੇ ਮੇਰਾ ਭਰਾ ਸੌਦਾ ਕਰ ਲਿਓ, ਠੀਕ ਆ। ਤੇ ਟੇਢੇ ਕੱਟ ਦੇ ਵਿੱਚ।
ਬਾਕੀ ਸੰਧੂ ਸਾਹਿਬ ਅੱਗੇ ਪੰਜ ਸੌ ਸੱਤ ਤੋਂ ਗੱਬਣ ਆ, ਸੀ I R B Nabha.
ਠੀਕ ਹੈ ਜੀ,
ਪੰਜ ਸੌ ਸੱਤ ਪੰਜ ਸੌ ਸੱਤ ਤੋਂ ਅੱਗੇ ਇਹ ਗੱਬਣ ਆ।
ਠੀਕ ਹੈ ਜੀ।
ਚੰਗਾ ਬੋਲਾ, ਸਾਰੇ ਭੈਣ ਭਰਾਵਾਂ ਨੂੰ ਪਤਾ ਵਾ
ਲਓ ਵੀ ਠੀਕ ਹੈ ਜੀ। ਸੋ ਨਾਭੇ ਸੀਮਨ ਤੋਂ ਦੋਸਤੋ ਅੱਗੇ ਨੈਕਸਟ ਗੱਭਣ ਆ, ਤੇ ਪੰਜ ਸੌ ਸੱਤ ਸੀਮਨ ਤੋਂ ਜਿਹੜੀ ਅੱਗੇ ਇਹ ਬਣੀ ਥਣੀ ਆ, ਠੀਕ ਹੈ ਜੀ।
ਨੀਲੀ ਦਾ ਜਿਹੜਾ।
ਤੇ
ਬਾਕੀ ਚਵਾ ਬਹੁਤ ਚੰਗਾ, ਠੰਡੀ ਸੀਲ ਆ, ਤੇ ਲੇਵਾ ਜਿਹੜਾ ਬਿਲਕੁਲ ਕੋਈ ਇਹ ਨਹੀਂ ਹੈਗਾ ਤਾਜ਼ੀਆਂ ਵਾਲਾ ਨਿੱਗਰ।
ਹੂੰ ਹਰਵੇਲ ਦੀ ਮੁੱਲ ਡਿਮਾਂਡ ਦੱਸ ਕੀ ਕਰਦਾ ਵੀਰ?
ਸਾਢੇ ਬਵੰਜਾ, ਉਹਦੇ ਚ ਮਾਨਤਾਨ ਕੀਤਾ ਜਾਊ ਜੀ।
ਸਾਢੇ ਬਵੰਜਾ। ਠੀਕ ਹੈ ਜੀ। ਲਓ ਦੋਸਤੋ, ਸਾਢੇ ਬਵੰਜਾ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ, ਠੀਕ ਹੈ ਜੀ।
ਬਾਕੀ ਅੱਗੇ ਲਾਹੇਵੰਦ ਆ ਸਮਝਾ, ਫਿਰ ਦੁੱਧ ਵੀ ਉਹਨਾਂ ਦੇ ਮੁਤਾਬਕ ਗਿਆਰਾਂ ਬਾਰਾਂ ਗਿਆਰਾਂ ਬਾਰਾਂ ਨਾਰਮਲ ਸੇਵਾ ਤੇ ਦਿੰਦੀ ਹੈ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂਜੀ,
ਚਲੋ ਲਾਣੇ ਘਰਾਣੇ ਚੋਂ niliravi ਦਾ ਰਵਾ ਦੁੱਧ ਕੋਈ ਦਸ ਗਿਆਰਾਂ ਲੀਟਰ ਨੂੰ ਕੀ ਜਾਂਦਾ ਸੀਗਾ ਨਾ।
ਬਾਕੀ ਸਮਝੋ ਦੁੱਧ ਵੀ ਚਲੋ ਚੰਗਾ ਦੱਸਦੇ।
ਤੇ ਅੱਗੇ ਆਪਣੇ ਕੋਲ ਹਰਵੇਲਾ ਮੱਝ ਸੱਜਰੀ ਸੂਈ ਹੈ।
ਤੇ ਬਿਲਕੁਲ ਸੱਜਰ ਸੂਈ ਹੈ, ਕੋਰ ਆ ਮੱਝ ਸੰਧੂ ਸਾਹਿਬ। ਕੋਰ ਦਾ ਮਤਲਬ ਕਿ ਨਵੀਂ ਆ ਤੇ ਕਿਸੇ ਨੇ ਸਾਂਭੀ ਨਹੀਂ।
ਹਾਂ ਠੀਕ ਆ। ਅੱਜ ਕਿੰਨੇ ਦਿਨ ਹੋ ਗਏ ਸੂਈ ਨੂੰ?
ਅੱਜ ਸੰਧੂ ਸਾਹਿਬ ਇਹਨੂੰ ਤੀਜਾ ਦਿਨ ਆ, ਕੋਈ ਛੇ ਕਿਲੋ ਬੋਲਾ ਹੋਊਗਾ ਇਹਦੇ ਥੱਲੇ।
ਠੀਕ ਹੈ ਜੀ। ਤੇ ਮਗਰ ਕੱਟੀ ਆ ਗਈ ਆ।
ਛੇ ਸਾਢੇ ਮਗਰ ਕੱਟੀ ਆ ਗਈ ਆ ਨਿਉਣ ਦੀ, ਹਾਂ ਬਿਲਕੁਲ ਨਿਉਣ ਬੁੱਲ ਜਿਹੜਾ ਨਾ ਨਾਭੇ ਵਾਲਿਆਂ ਦਾ ਉਹਦੀ ਆ।
ਹਾਂਜੀ, niliravi ਦੀ ਕੱਟੀ ਆ। ਬਿਲਕੁਲ ਜੀ। ਲਓ ਦੋਸਤੋ, ਨਿਓਨ ਬੁੱਲ, ਠੀਕ ਆ ਜੀ, ਸਰਕਾਰੀ ਸੀਮਨ ਜਿਹੜੇ ਨਾਭੇ ਵਾਲਿਆਂ ਦੇ ਆ, ਠੀਕ ਆ ਜੀ, ਉਹਨਾਂ ਦੇ ਵਿੱਚੋਂ ਉਸ ਸੀਮਨ ਦੀ ਕੱਟੀ ਆ।
ਬਾਕੀ
ਕੱਟੀ ਵੀ ਤੁਹਾਨੂੰ ਦਿਖਾ ਦਾਂਗੇ, ਠੀਕ ਆ ਜੀ। ਰੰਗ ਢੰਗ ਬਹੁਤ ਵਧੀਆ, ਕੱਟੀ ਵੀ ਚੰਗੀ ਆ।
ਚੋਣ ਬਹੁਤ ਚੰਗੀ ਆ ਸੰਧੂ ਸਾਹਿਬ, ਕਿਸੇ ਨੇ ਸਾਂਭੀ ਨਹੀਂ। ਮੱਝ ਦਾ ਤੀਜਾ ਸੂਆ ਹੋਊਗਾ।
ਹਾਂਜੀ,
ਬਾਕੀ ਚੁਆਈ ਚੰਗੀ ਆ, ਦੁੱਧ ਚਲੋ
ਕਈ ਵਾਰ ਨਾਰਮਲ ਥੋੜੀ ਜਿਹੀ ਫਿੱਕੀ ਸਾਂਭ ਸੰਭਾਲ ਕਰਕੇ ਪਸ਼ੂ ਐ ਲੱਗਣ ਲੱਗ ਪੈਂਦਾ ਵੀ ਕੋਈ ਸੂਆ ਵੱਧਦੀ ਆ।
ਵੱਧ, ਪਰ ਇਹੀ ਜਿਹੜੀ ਮੱਝ ਆ ਕੋਈ ਚਲੋ ਇਹਦੇ ਦੁੱਧ ਦੇ ਅਕੋਰਡਿੰਗ ਉਹਨੂੰ ਪਾ ਕੇ ਕਿਲੋ ਖੰਡ ਵੱਧ ਵੰਡ ਪੈਂਦਾ ਜਾਵੇ ਤੇ ਆਪਦਾ ਚੁਆਈ ਦੇ ਵਿੱਚ ਵਿੱਚ ਸਰੀਰ ਸਾਂਭ ਜੂਗੀ।
ਹਾਂ ਹਾਂਜੀ ਹਾਂਜੀ। ਲਓ ਲਓ ਦੋਸਤੋ, ਛੇ ਕਿਲੋ ਬੌਲੇ ਤੋਂ ਸਟਾਰਟਿੰਗ ਹੋਈ ਆ, ਮਗਰ ਕੱਟੀ ਆ, ਤੁਸੀਂ ਵੇਖੋ, ਠੀਕ ਆ ਜੀ।
ਚੁਆਈ ਬਹੁਤ ਚੰਗੀ ਆ। ਮੇਰੇ ਨਿਉਣ ਬੁੱਲ ਦੀ ਆ, ਨੀਲੀ ਦੀ ਆ ਗਈ, ਬਹੁਤ ਸੋਹਣੀ ਆਵੇ।
ਹੂੰ
ਨਾਲ ਦੀ ਨਾਲ ਆਪਾਂ ਸੰਧੂ ਸਾਹਿਬ ਠੰਡੀ ਸੀਲ ਆ, ਦੋ ਦੋ ਚਾਰ ਚਾਰ ਧਾਰਾਂ ਜਿਹੜੀਆਂ ਤੁਹਾਨੂੰ ਆ ਦੇਖੋ ਜ਼ਰੂਰ ਮਾਰ ਕੇ ਦਿਖਾਉਣੇ ਆ।
ਆ ਦੋ ਦੋ ਚਾਰ ਚਾਰ ਧਾਰਾਂ ਵੀ ਮਾਰ ਕੇ ਦਿਖਾ ਦਿੰਦੇ ਆ। ਆਹ ਦੇਖੋ ਜੀ,
ਠੀਕ ਹੈ ਜੀ,
ਆਹ ਦੇਖੋ। ਲਓ ਜੀ, ਮਗਰ ਕੱਟੀ ਆ, ਕੋਈ ਭਰਾ ਸ਼ੌਂਕ ਨਾਲ ਕੱਟੀ ਵੀ ਤਿਆਰ ਕਰ ਲੂਗਾ। ਬੱਚਾ ਮਗਰ ਕੱਟੀ ਆ, ਵੱਖਰੇ ਤੌਰ ਤੇ ਵੀ ਬਹੁਤੇ ਵੀਰ ਡਿਮਾਂਡ ਕਰਦੇ ਰਹਿੰਦੇ ਆ ਕੱਟੀ ਦੀ, ਇਹ ਨਾਲ ਕੱਟੀ ਆ ਗਈ ਆ, ਠੀਕ ਆ ਜੀ।
ਸਹੀ ਗੱਲ ਹੈ ਜੀ,
ਆਹ ਮਗਰਲੇ ਥਣਾਂ ਦੀ ਚੁਆਈ ਵੇਖੋ ਤੁਸੀਂ, ਦੋ ਦੋ ਧਾਰਾਂ ਮਾਰ ਕੇ ਆਪਾਂ ਕੋਈ ਭੂਰ ਛੱਟਾ ਚੈੱਕ ਕਰਾਵਾਂਗੇ।
ਬਿਲਕੁਲ ਠੰਡੀ ਸੀਲ ਆ।
ਆਹ ਲਓ ਜੀ,
ਦੇਖੋ ਚੁਆਈ ਹੋਈ ਸੰਧੂ ਸਾਹਿਬ ਸਵੇਰੇ ਸੱਤ ਵਜੇ ਦੀ,
ਹਜੇ ਚਲੋ ਪਸਮਾਜ ਨਹੀਂ ਆਈਗੀ, ਠੀਕ ਆ ਜੀ।
ਤੇ ਚੁਆ ਚੰਗਾ ਪੋਲੀ ਆ।
ਤੇ ਹਰਵੇਲ ਵੀਰ, ਮੁੱਲ ਦੇਈਏ ਕਿੰਨੇ ਦੀ?
ਮੁੱਲ ਸੰਧੂ ਸਾਹਿਬ ਸਾਢੇ ਸਤਵੰਜਾ ਹਜ਼ਾਰ, ਸੱਜਰ ਮੱਝ ਸਾਢੇ ਸਤਵੰਜਾ ਹਜ਼ਾਰ।
ਹਾਂ ਹਾਂ
ਨਵੀਂ ਆ, ਕੋਈ ਇਹ ਨਹੀਂ ਕਿ ਪੁਰਾਣੀ ਆ, ਕੋਰ ਆ ਬਿਲਕੁਲ, ਅੱਖ ਨਵੀਂ ਆ, ਕੋਈ ਝੁਰੜੀ ਨਹੀਂ ਆ।
ਹਾਂ ਹਾਂ।
ਬਾਕੀ ਸਿਰਫ ਥੋੜੀ ਸਾਂਭ ਸੰਭਾਲ ਤੋਂ ਗਈ ਆ।
ਤੇ ਦੇਈਏ ਕਿੰਨੇ ਦੀ?
ਬੱਚਾ ਚੰਗਾ ਆ ਗਿਆ ਪਿੱਛੇ।
ਹਾਂ,
ਸਾਢੇ ਸਤਵੰਜਾ ਹਜ਼ਾਰ ਉਹ ਤੋਂ ਜਿਹੜਾ ਮਾਨ ਤਾਨ ਥੋੜਾ ਬਹੁਤਾ ਜ਼ਰੂਰ ਕਰਾਂਗੇ ਆਪਾਂ।
ਸਾਢੇ ਸਤਵੰਜਾ ਚੋਂ।
ਹਾਂਜੀ
ਲਓ ਵੀ ਸਾਢੇ ਸਤਵੰਜਾ ਹਜ਼ਾਰ ਦੇ ਵਿੱਚੋਂ ਦੋਸਤੋ ਛੋੜ ਛੱਪੇ ਹੋ ਜਾਣਗੇ। ਬਿਲਕੁਲ ਤਾਜ਼ੀ ਸੱਜਰ ਸੂਈ ਆ, ਮਗਰ ਕੱਟੀ।
ਬਿਲਕੁਲ
ਜੇ ਮੈਨੂੰ ਲੱਗਦਾ ਵੀ ਚਲੋ ਸਾਰੇ ਭਰਾਵਾਂ ਨੂੰ ਪਤਾ ਹੀ, ਕੋਈ ਦੱਸਣ ਦੀ ਲੋੜ ਨਹੀਂ, ਚਲੋ ਅੱਠ ਦਸ ਹਜ਼ਾਰ ਸੱਤ ਹਜ਼ਾਰ ਦੀ ਮਗਰ ਕੱਟੀ ਆ। ਇਹ ਮੱਝ ਜਿਹੜੀ ਤੁਹਾਨੂੰ ਮਿਲ ਜੂਗੀ, ਠੀਕ ਆ। ਇੱਧਰ ਇੱਕ ਹਰਵੇਲ ਆ ਝੋਟੀ ਆਪਣੇ ਕੋਲ ਘਰੋਂ ਸੇਲ ਕਰਦੇ ਪਏ ਜੀ।
ਅਹ ਬਿਲਕੁਲ ਸੰਧੂ ਸਾਹਿਬ, ਇੱਕ ਘਰੋਂ ਆਪਾਂ ਝੋਟੀ ਸੇਲ ਕਰਨੇ। ਝੋਟੀਆਂ ਆਪਣੇ ਕੋਲੇ ਸਾਰੀਆਂ ਹੀ ਘਰ ਦੀਆਂ, ਦੋ ਮੋਦੀ ਦੀਆਂ, ਇੱਕ ਸੈਗ ਦੇ ਸੀਮਨ ਦੀ ਆ।
ਹਾਂ ਹਾਂ ਹਾਂਜੀ,
ਇਹ ਜਿਹੜੀ ਆ ਮੋਦੀ ਵੀ ਆ ਇਹਨਾਂ ਦਾ, ਲక్ష్ਮੀ ਵਾਲਿਆਂ ਦਾ।
ਆਹ ਤਾਂ ਚੈੱਕ ਪਾਸ ਹੋ ਗਈਆਂ ਸਾਰੀਆਂ ਇੱਧਰੋਂ।
ਇਹ ਚੈੱਕ ਪਾਸ ਹੋ ਗਈਆਂ ਸਾਰੀਆਂ ਚਾਰੇ, ਕੋਈ ਢਾਈ ਮਹੀਨੇ ਦੀ, ਕੋਈ ਤਿੰਨ ਦੀ, ਕੋਈ ਸਾਢੇ ਤਿੰਨ ਦੀ।
ਹਾਂ ਆ ਤੇ ਇੱਧਰ ਜਿਹੜੀ ਆਪਣਾ ਆਹ ਸੇਲ ਕਰਦੇ ਪਏ ਕਿਹੜੇ ਬਾਪ ਵਾਲੇ ਪੱਖ ਤੋਂ?
ਇਹ ਸੇਲ ਕਰਨ ਦਾ ਇਹ ਦਾਰੇ ਦੀ ਆ, ਇਹ ਵੀ ਲక్ష్ਮੀ ਵਾਲਿਆਂ ਦੇ ਦਾਰੇ ਦੀ ਧੀ ਆ।
ਠੀਕ ਆ, ਠੀਕ ਹੈ,
ਅੱਗੇ ਏ ਬੀ ਸੀ ਦਾ ਜਿਹੜਾ ਪ੍ਰਕਾਸ਼ੀ ਤੇ ਬੁੱਲਾ, ਉਹ ਤੋਂ ਇਹ ਗੱਬਣ, ਪਰ ਗੱਬਣ ਨੂੰ ਸੰਧੂ ਸਾਹਿਬ ਅੱਜ ਕੋਈ ਸਤਾਰਾਂ ਅਠਾਰਾਂ ਦਿਨ ਹੋ ਗਏ ਬਣੀ ਆ।
ਠੀਕ ਹੈ। ਵੀ ਬਣੀ ਆਪਾਂ ਕਹਿ ਸਕਦੇ ਵੀ ਏ ਆਈ ਹੋਈ ਆ, ਬਣੀ ਸੌਰੀ ਆ, ਮੂੰਹੋਂ ਦੋਂਦੀ ਆ।
ਤੇ ਮੂੰਹ ਦੋ ਦੰਦ, ਮੂੰਹ ਦੋਂਦੀ, ਦੋਂਦ ਜਿਹੜੇ ਹਲੇ ਖੀਰੀ ਤੋਂ ਦੋਂਦੀ ਹੋਈ ਆ।
ਤੇ ਨਵੀਂ ਝੋਟੀ ਅੰਦਰੋਂ ਸਾਫ਼ ਆ, ਟਿਕਟ ਟਕਾ ਵੀ ਹੋ ਸਕਦਾ। ਠੀਕ ਹੈ ਜੀ, ਠੀਕ ਹੈ ਜੀ।
ਠੀਕ ਆ, ਦੁੱਧ ਵਾਲੀਆਂ ਦੰਦੀਆਂ ਤੋਂ ਬਾਹਰ ਆਈ ਆ।
ਲਓ ਦੋਸਤੋ, ਵੈਸੇ ਬਣੀ ਸੌਰੀ ਆ, ਕੋਈ ਪੰਦਰਾਂ ਸਤਾਰਾਂ ਦਿਨਾਂ ਦੀ।
ਬਾਕੀ ਆ ਥਣ ਲੇਵਾ ਬਹੁਤ ਚੰਗਾ,
ਇੱਕ ਵੇਰਵਾ ਨਾਲ ਦੀ ਨਾਲ ਹੀ ਪਾ ਦਿੱਤਾ ਪੰਦਰਾਂ ਸਤਾਰਾਂ ਕੁ ਦਿਨ ਦਾ। ਆਹ ਵੇਖੋ,
ਬਹੁਤ ਵਧੀਆ। ਫਿਰ ਨਖਾਲ ਥਣਾਂ ਦੀ ਚਵਾਈ ਜਿਹੜੀ ਚੰਗੀ ਨਿਕਲੂਗੀ ਝੋਟੀ ਦੀ ਕਿਸੇ ਦਿਨ ਨੂੰ।
ਹੂੰ ਆ ਫੇਸ ਦਿਖਾਇਓ ਇੱਧਰ ਬੜਾ ਹਰਵੇਲ, ਫੇਸ ਮੂੰਹ ਦਿਖਾਈ। ਆ ਲੈ।
ਬਿਲਕੁਲ ਜਿਹੜਾ ਪਿੱਠ ਪੁੜਾ ਬੜਾ ਪੱਧਰ ਆ, ਜਿਹੜੀ ਸਟੇਟ ਬਾਉਣ ਆ ਤੇ ਸਿੰਗੀ ਬਾਕ ਮਾਰ ਆ।
ਹਾਂ ਹਾਂ, ਇਹਦੀ ਮਦਰ ਵੀ ਆਪਣੇ ਕੋਲ ਹੀ, ਤੁਹਾਡੇ ਕੋਲ ਹੀ ਸੀ?
ਬਿਲਕੁਲ ਜੀ, ਮਦਰ ਆਪਾਂ ਮਦਰ ਦਾ ਹੈਗਾ ਸੀਗਾ ਉਹ ਪੰਦਰਾਂ ਸੋਲਾਂ ਤੇ ਚੱਲਦੀ ਨਾਰਮਲ।
ਕਿੰਨਾ ਕੁ ਦੁੱਧ ਸੀ ਮਾਂ ਦਾ ਜੀ ਉਹਦਾ? ਹਾਂ ਠੀਕ ਆ, ਮਾੜਾ ਵਿਖਾਇਓ ਥੱਲੇ, ਅੱਗੋਂ ਪਿੱਛੋਂ ਹੱਥ ਮਾੜਾ ਲਾ ਕੇ ਵਿਖਾ ਦਿਆ ਜੀ ਹਰਵੇਲ।
ਥੱਲਾ ਦਿਖਾਓ ਇਹਦਾ ਜ਼ਰੂਰ ਇੱਕ ਵਾਰੀ ਨਾ, ਇੱਕ ਵਾਰੀ ਜ਼ਰੂਰ ਤੁਹਾਨੂੰ ਇਹਨਾਂ ਦਾ ਥੱਲੇ ਤੇ ਝਾਤ ਮਰਾਉਨੇ ਆ, ਥੋੜਾ ਕਰੂਗੀ ਅੰਦਰ।
ਹਾਂ ਆਹ ਦੇਖੋ ਜੀ,
ਆਹ ਦੇਖੋ ਜੀ, ਜਿਵੇਂ ਹੁਣ ਇਹ ਸੂਣ ਵਾਲੀ ਹੁੰਦੀ, ਇੱਧਰ ਦੇਖੋ
ਹਾਂ ਵੇਖੋ ਜੀ, ਠੀਕ ਆ ਜੀ, ਉਂਗਲ ਉਂਗਲ ਲੰਬਾ ਹੋਣੀ ਥਣ ਕਰਮ ਵਾਲੀ ਦਾ ਵੇਖੋ।
ਵੰਡ ਸਪੇਸ, ਝੋਲੀ ਵੇਖੋ ਜਿਵੇਂ ਨਾ ਸਮਝੋ, ਆਹ ਦੇਖੋ ਜਿੱਦਾਂ ਮਿੱਤਰੀ ਹੁੰਦੀ ਹੈ।
ਹਾਂ ਦੋ ਦੇ ਭੰਨੇ ਆ, ਸੱਟੇ ਆ ਦੋ ਦੋ ਦੇ।
ਬਿਲਕੁਲ ਜੀ, ਸੱਟ ਗਈ ਆ।
ਠੀਕ ਆ, ਲਓ ਜੀ, ਝੋਟੀ ਸ਼ਕੀਨ ਆ ਦੋਸਤੋ, ਕੁੰਡੀ ਚੂਰ ਆ, ਠੀਕ ਆ ਜੀ, ਸ਼ਕੀਨ ਝੋਟੀ ਆ, ਪੰਦਰਾਂ ਸੋਲਾਂ ਕਿਲੋ ਵਾਲੀ ਮਾਂ ਦੀ ਧੀ ਆ।
ਅੱਗੇ ਵੀ ਗੱਭਣ ਆ, ਬਾਕੀ ਕਿਸਮਤ ਕੂਲੀ ਆ,
ਤੇ ਬਾਕੀ ਬਾਪ ਦੀ ਵੀ ਤੁਹਾਨੂੰ ਜਿਹੜੀ ਪੂਰੀ ਡਿਟੇਲ ਦੇਤੀ ਆ। ਆਹ ਦੇਖੋ,
ਆਪ ਇਹ ਦਾਰੇ ਦੀ ਆ। ਮਨ ਮੜਾ ਸੌ
ਲਓ ਜੀ, ਚੰਗੀ ਝੋਟੀ ਆ ਦੋਸਤੋ, ਠੀਕ ਆ ਜੀ। ਕੱਟੀ ਸਾਂਭਣ ਨਾਲੋਂ ਕੋਈ ਫਿਰ ਝੋਟੀ ਲੈ ਜਾਂਦਾ ਜੇ ਨਿਕਲ ਆਉਂਦੀ ਆ, ਤੇ ਨਸੀਬ ਰਹਿ ਜਾਂਦਾ ਟੀਕਾ ਤੇ ਬਹੁਤ ਵਧੀਆ।
ਅੱਗੇ ਪ੍ਰਕਾਰ ਸੰਧੂ ਸਾਹਿਬ ਸਵਾ ਲੱਖ ਦੀ ਝੋਟੀ ਬਣ ਕੇ ਲੱਖ ਦੀ ਤਿਆਰ ਹੋਊਗੀ ਕਿਸੇ ਦਿਨ ਨੂੰ।
ਹਾਂ ਚੰਗੀ ਝੋਟੀ ਆ।
ਬਾਕੀ ਚਲੋ ਉਹ ਸਾਰੀਆਂ ਆਪਣੀਆਂ ਝੋਟੀਆਂ ਕੈਮਰਾ ਘੁਮਾ ਦਿਓ, ਚੈੱਕ ਪਾਸ ਹੋ ਗਿਆ।
ਹਾਂਜੀ ਹਾਂਜੀ,
ਆ ਦੇਖੋ ਪੂਰੀ ਲੱਗਦਾ ਤਾਂ ਹੈ ਜਿਵੇਂ ਇਹ ਵੀ ਗੱਭਣ ਹੁੰਦੀ ਹੈ।
ਹਾਂ ਪਤਾ ਲੱਗ ਜੂ, ਚਲੋ ਹੋਰ ਕੋਈ ਡੇਢ ਦੋ ਮਹੀਨੇ ਤੱਕ ਇਹ ਨਿੱਤਰ ਆਉਣਾ ਕਰਮ ਵਾਲੀ ਨੇ ਹੈ।
ਬਿਲਕੁਲ ਜੀ।
ਤੇ ਹਰਵੇਲ ਇਹਦਾ ਮੁੱਲ ਵੀਰੇ ਕੀ ਕਰਦਾ, ਦੇਣੀ ਕਿੰਨੇ ਦੀ?
ਮੁੱਲ ਸੰਧੂ ਸਾਹਿਬ ਲੈ ਦੇ ਦੇ ਵਾਲੀ ਸਾਢੇ ਬੱਤੀ ਹਜ਼ਾਰ ਮੁੱਲ ਚੋਂ ਮਾਨਤਾ ਜੀ।
ਸਾਢੇ ਬੱਤੀ ਚੋਂ। ਲਓ ਜੀ, ਸਾਢੇ ਬੱਤੀ ਹਜ਼ਾਰ ਦੇ ਵਿੱਚੋਂ ਦੋਸਤੋ ਮਾਨਤਾਨ ਹੋ ਜਾਊਗਾ, ਛੋਟ ਚੱਪਾ ਹੋ ਜਾਊਗਾ। ਤੇ ਮੁਰਰਾ ਬਰੀਡ ਦੇ ਵਿੱਚ ਦੋਸਤੋ ਇਹ ਝੋਟੀ ਆ, ਬਾਕੀ ਪਸੰਦ ਆਊਗੀ, ਝੋਲੀ ਝਾਲੀ ਵੀ ਬੜੀ ਸਾਫ ਆ।
ਸਾਰੇ ਝੋਟੀਆਂ ਸੰਧੂ ਸਾਹਿਬ ਕੈਮਰਾ ਘੁਮਾਓ ਕਰਮ ਵਾਲੀਆਂ ਨਿੱਤਰ ਆਈਆਂ, ਇਹ ਵੀ ਬਿਲਕੁਲ ਤਿਆਰੀ ਤੇ।
ਹਾਂ
ਚਲੋ ਪਸ਼ੂ ਵਧੇਰੇ ਹੋਣ ਕਰਕੇ ਆਪਾਂ
ਠੀਕ ਹੈ ਜੀ, ਠੀਕ ਹੈ।
ਹਾਂਜੀ।
ਤੇ ਇਹ ਦੋਸਤੋ ਘਰੋਂ ਵੀਰ ਝੋਟੀ ਸੇਲ ਕਰਦਾ, ਤੁਹਾਡੇ ਸਾਹਮਣੇ ਪੇਸ਼ ਕਰ ਦਿੱਤੀ ਆਪਾਂ। ਬਾਕੀ ਥੱਲਿਓਂ ਮੂੰਹ ਮੱਥੇ ਤੇ ਬੜੀ ਸਾਫ ਆ।
ਬਾਕੀ ਸੰਧੂ ਸਾਹਿਬ ਆਪਾਂ ਇਹਦੀ ਡਿਟੇਲ ਥੋੜੀ ਜਿਹੀ ਕਰੀਏ ਸਾਂਝੀ।
ਇੱਕ ਦੋਸਤੋ ਸਟਾਰਟਿੰਗ ਤੋਂ ਆਪਾਂ ਜ਼ਿਕਰ ਕੀਤਾ ਸੀਗਾ, ਬੜੀ ਖੂਬਸੂਰਤ ਝੋਟੀ ਆ, ਇਹ ਤਿਆਰੀ ਦੇ ਵਿੱਚ ਹੀ ਹਰਵੇਲ ਵੀਰ।
ਇਹ ਸੰਧੂ ਸਾਹਿਬ ਬਿਲਕੁਲ ਤਿਆਰੀ ਆ, ਰਾਤ ਨੂੰ ਸੂ ਸਕਦੀ, ਦਿਨੇ ਸੂ ਸਕਦੀ ਆ।
ਠੀਕ ਹੈ ਜੀ, ਬਾਪ ਵਾਲੇ ਪੱਖ ਤੋਂ ਕਿਹੜੇ ਥਾਂ ਦੀ ਆ?
ਇਹ ਡਾਇਮੰਡ ਦੀ ਧੀ ਆ,
ਡਾਇਮੰਡ ਦੀ ਆ, ਆਪ ਡਾਇਮੰਡ ਬੁੱਲ ਦੀ ਇਹ ਧੀ ਆ। ਤੇ ਤੁਸੀਂ ਝੋਟੀ ਦਾ ਚਗਾਟਾ ਚਗੂਠਾ ਚੈੱਕ ਕਰੋ, ਪਿੱਠ ਪੁੜੇ ਵਾਲੀ ਸਾਈਡ ਤੋਂ, ਠੀਕ ਆ ਜੀ।
ਬਹੁਤ ਸੋਹਣੀ ਆ। ਏਡੀਆਂ ਏਡੀਆਂ ਝੋਟੀਆਂ ਸੰਧੂ ਸਾਹਿਬ ਚਲੋ ਵੇਚਣ ਵਾਲਾ ਮਜਬੂਰੀਆਂ 'ਚ ਵੇਚਦਾ, ਇਹੋ ਜਿਹੀਆਂ ਝੋਟੀਆਂ ਖੀਰੀਆਂ ਜਾਂ ਦੋਂਦੀਆਂ ਸਵਾਉਣੀਆਂ ਹਰ ਇੱਕ ਦੇ।
ਆਹ ਹਾਂ ਬਾਹਰ ਕੱਢ ਕੇ ਦਿਖਾਈਏ ਇੱਕ ਵਾਰੀ ਹਰਵੇਲ, ਥੱਲੇ ਥੁੱਲੇ ਦੀ ਸਾਫ ਆ, ਲੈ ਜੂ ਅਜੇ ਦਿਨ।
ਨਹੀਂ ਸੰਧੂ ਸਾਹਿਬ ਮੈਨੂੰ ਲੱਗਦਾ ਝੋਟੀ ਸੂਪੂਗੀ,
ਠੀਕ ਆ ਜੀ,
ਬਹੁਤ ਸੋਹਣੀ ਆ, ਦੋਂਦੀ ਆ, ਚੰਗਾ ਕੱਦ ਕਾਠ ਆ, ਭਾਰੇ ਸਰੀਰ ਦੇ ਵਿੱਚ ਚੌ ਪੈਰਾਂ ਤੇ ਜਿਹੜੀ ਮਾਰਕਿੰਗ ਬਹੁਤ ਪਿਆਰੀ ਆ।
ਨਾ ਠੀਕ ਆ ਜੀ।
ਅੱਖ ਉੱਖ ਦਿਖਾਓ ਝੋਟੀ ਦੀ ਕਿਰਾ ਨਾ, ਚੈੱਕ ਕਰੋ, ਬਹੁਤ ਸੋਹਣੀ ਰੈੱਡ ਕੋਲੇ ਜਿਹੜੇ ਸਾਈਡਾਂ ਤੇ ਬਿੱਲੀਆਂ ਵਿੱਚੋਂ ਬਿਲਕੁਲ ਨੀਲੀਆਂ ਝਾਤ ਮਾਰਦੀਆਂ ਅੰਗਰੇਜ਼ਾਂ ਵਰਗੀਆਂ,
ਹੂੰ ਲਓ ਜੀ, ਠੀਕ ਹੈ। ਬਿੱਲੀ ਮਣਕੀ ਅੱਖ, ਬਿਲਕੁਲ ਗੋਲ ਸਿੰਗ, ਅੱਗਾ ਸਲਿਮ ਤੇ ਪਿੱਛੋਂ ਚੌੜੀ ਆ, ਠੀਕ ਆ।
ਤੇ ਥਾਣਾ ਵੰਡ ਸਪੇਸ ਬਹੁਤ ਸੋਹਣੀ ਆ।
ਆਹ ਦੇਖੋ,
ਲੇਵਾ ਵੀ ਜਿਹੜਾ ਝੋਲੀ ਵਾਲਾ ਤਿਆਰ ਕਰੂਗੀ, ਚੰਗੀ ਆ ਝੋਟੀ ਜਿੰਨੀ ਵੀ ਨਿੱਗਰ।
ਹਾਂ ਹਰਵੇਲ ਇੱਥੇ ਰੋਕ ਲਈ ਮਾੜਾ ਜਿਹਾ ਇੱਕ ਮਿੰਟ। ਹਾਂ ਲਓ ਜੀ, ਇਧਰੋਂ ਥਣ ਥੁਣ ਤੁਹਾਨੂੰ ਵਿਖਾ ਰਹੇ ਆਪਾਂ, ਠੀਕ ਆ ਜੀ।
ਸੰਧੂ ਸਾਹਿਬ ਪਹਿਲਣ ਹੋਣ ਦੇ ਬਾਵਜੂਦ ਵੀ ਵੰਡ ਸੇ ਕੂਲੀ ਝੋਟੀ ਆ ਹਜੇ।
ਪੂਰਾ ਹੱਥੀ ਮੁੱਠੀ ਵਾਲਾ ਥਣ ਆ।
ਕੋਈ ਤਿੰਨ ਸਵਾ ਤਿੰਨ ਸਾਲ ਦਾ ਪਸ਼ੂ ਜਦੋਂ ਸੂੰਦਾ ਹਜੇ ਸੰਧੂ ਸਾਹਿਬ ਇਹਨੇ ਬਣਨਾ
ਬਿਲਕੁਲ ਜੀ ਬਿਲਕੁਲ। ਸੁੰਦਿਆਂ ਸਮਾਉਂਦਿਆਂ ਤੱਕ ਦੋਸਤੋ ਬਣ ਜੂਗੀ ਝੋਟੀ ਹੋਰ, ਹਜੇ ਸਮਾਂ ਲੈਂਦੀ ਆ।
ਪੁੱਠਾ।
ਵੇਖੋ
ਬਾਕੀ ਸੰਧੂ ਸਾਹਿਬ ਹਜੇ ਅਗਲੇ ਸੂਏ ਨੂੰ ਹੋਰ ਭਾਰੀ ਹੋਊਗੀ। ਕਿਸੇ ਦਿਨ ਤੀਜੇ ਸੂ
ਬਾਕੀ ਥੱਲਿਓਂ ਵੇਖੋ ਤੁਸੀਂ, ਬਿਲਕੁਲ ਚੌਰਸ ਡਿਜ਼ਾਈਨ ਥੱਲਿਓਂ ਹਵਾਨੇ ਚੱਡੇ ਦਾ ਤੇ ਸੋਹਣੇ ਪਿੱਠ ਪੁੱਟ ਦੇ ਵਿੱਚ ਆ, ਬਹੁਤ ਖੂਬਸੂਰਤ।
ਤੀਜੇ ਸੂਏ ਨੂੰ ਬਣ ਕੇ ਵੱਡੀ ਮੱਝ ਤਿਆਰ ਹੋਊਗੀ ਇੱਕ, ਜੋ ਬਹੁਤ ਸੋਹਣੀ ਹੈ, ਕਿਸੇ ਗੱਲੋਂ ਕਮੀ ਨਹੀਂ ਹੈ।
ਹਾਂ, ਚੰਗੀ ਝੋਟੀ ਹਰਵੇਲ। ਹਾਂ ਬਿਲਕੁਲ ਬਿਲਕੁਲ। ਹਾਇਆ ਵੀ ਮੈਨੂੰ ਲੱਗਦਾ ਵੀ ਇੱਧਰ ਬਾਰਡਰ ਬਰੀਡ ਦੇ ਆਪਣੇ ਬਾਰਡਰ ਏਰੀਆ ਦੀ।
ਆ ਬਿਲਕੁਲ ਸੰਧੂ ਸਾਹਿਬ, ਆਪਾਂ ਜੇ ਕਿਸੇ ਨੇ ਬੈਕ ਵੀ ਇਹਦਾ ਪੁੱਛਣਾ ਹੋਊਗਾ, ਮਾਂ ਥੱਲੇ ਸਤਾਰਾਂ ਕਿਲੋ ਦੁੱਧ ਆ, ਮਾਂ ਦੀ ਨਾਲ ਹੀ ਵੀਡੀਓ ਆਪਾਂ ਪਾ ਦਾਂਗੇ ਬੰਦਿਆਂ ਨੂੰ ਜਿੰਨੇ ਵੀ ਹਨਾ ਲੈਣੀ।
ਹਾਂ ਹਾਂ ਬਿਲਕੁਲ ਜੀ ਬਿਲਕੁਲ।
ਤੇ ਮਾਂ ਇਹਦੀ ਨੂੰ ਕੋਈ ਕਹਿ ਨਹੀਂ ਸਕਦਾ ਸੰਧੂ ਸਾਹਿਬ ਕਿ ਉਹ ਚੌਥੇ ਪੰਜਵੇਂ ਸੂਏ ਹੋਊਗੀ, ਝੋਟੀ ਪਾਣ ਲੱਗਦਾ ਮਾਂ 'ਚ ਵੀ,
ਹੂੰ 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 ਨਾ ਦੇਖੋ ਜੀ, ਸੋ ਕਮਾਲਾਂ ਕਰੀ ਬੈਠੀ ਆ ਦੋਸਤੋ ਹੁਣ ਵੀ ਕਰਮ ਵਾਲੀ, ਹਜੇ ਦਿਨ ਲੈ ਜਾਊਗੀ ਆਰਾਮ ਨਾਲ, ਲੈ ਜੇ ਦੋ ਲੈ ਜੇ, ਚਾਰ ਲੈ ਜੇ, ਤਿੰਨ ਲੈ ਜੇ, ਜਿੰਨੇ ਵੀ ਦਿਨ ਲੈ ਜੇ ਉਹਨੇ ਚੰਗੇ ਇਹਦੇ ਲਈ।
ਬਹੁਤ ਸੋਹਣੀ ਆ।
ਥੱਲੇ ਬਣ ਕੇ ਹੋਰ ਤਿਆਰ ਹੋ ਜਾਊਗੀ, ਠੀਕ ਆ।
ਬਾਕੀ ਸੰਧੂ ਸਾਹਿਬ ਕਈ ਪਸ਼ੂ ਪਹਿਲਾਂ ਬਣਦੇ, ਕਈ ਪਸ਼ੂ ਬੱਚੇ ਨੂੰ ਚੱਟ ਕੇ ਬਣਦੇ ਆ, ਇਹ ਵੱਖੋ ਵੱਖ ਪਸ਼ੂਆਂ ਦੀ ਕੁਆਲਿਟੀ ਹੁੰਦੀ।
ਹਾਂ
ਬਾਕੀ ਸੋਹਣਾ ਲੇਵਾ ਤਿਆਰ ਕਰੂਗੀ ਜਿੰਨਾ ਵੀ ਹੋਊਗਾ, ਥਾਂ ਦੀ ਚਵਾਈ ਚੰਗੀ ਇਹਦੀ, ਠੰਡਾ ਸੀਲ ਨਿਕਲੂਗੀ।
ਬਹੁਤ ਖੂਬਸੂਰਤ ਚੰਗੀ ਹੈ ਝੋਟੀ। ਹਾਂ ਠੀਕ ਹੈ ਬਾਈ ਹਰਵੇਲ, ਲੈ ਚੱਲੀਏ ਲੰਬਾ ਤੋਰ ਲਿਓ ਇੱਧਰ ਨੂੰ।
ਹਾਂਜੀ, ਪੈਰ ਪੂਰ ਚੰਗਾ ਚੌੜਾ
ਹੂੰ
ਜੋ ਨੀਲੀ ਦੇ ਵਿੱਚ ਹੋਣਾ ਚਾਹੀਦਾ, ਗੋਲ ਸਰੀਰ, ਭਾਰਾ ਪੇਟ, ਸੇਮ ਸਾਰਾ ਕੁਝ ਬਰਾਬਰ ਹੈ ਇਹਦਾ।
ਹਾਂ ਠੀਕ ਹੈ ਜੀ। ਅੱਛਾ ਹਰਵੇਲ, ਕੀ ਡਿਮਾਂਡ
ਡਿਮਾਂਡ ਸੰਧੂ ਸਾਹਿਬ ਮੰਨ ਜੇ ਤਾਂ ਆਪਾਂ ਇਹਦੀ ਪਾਲ ਪਲੋਸ ਦੀ ਸਾਂਭ ਸੰਭਾਲ ਦੀ ਗੱਲ ਕਰੀਏ, ਆਪਾਂ ਵੀ ਤਕਰੀਬਨ ਘਰੇ ਬੱਚੇ ਤਿਆਰ ਕਰਦੇ ਆ।
ਆ?
ਸੰਧੂ ਸਾਹਿਬ ਇਹੋ ਜਿਹੀ ਝੋਟੀ ਪਾਲਣ ਲੱਗਾ ਸੱਠ ਸੱਤਰ ਹਜ਼ਾਰ ਦਾ ਦੁੱਧ ਹੀ ਪੀ ਜਾਂਦੇ ਆ।
ਹੂੰ ਮੈਂ ਕੋਈ ਸ਼ੱਕ ਨਹੀਂਗਾ।
ਬਾਕੀ ਚਲੋ ਆਪਾਂ ਵੀ ਤੋੜ ਮਰੋੜ ਕੇ ਲਈਆਂ ਹੁੰਦੀਆਂ ਚੀਜ਼ਾਂ। ਬਾਕੀ ਸੰਧੂ ਸਾਹਿਬ ਰੇਟ ਇਹਦਾ ਇੱਕ ਲੱਖ ਸਾਢੇ ਤੇਈ ਹਜ਼ਾਰ ਵਿੱਚੋਂ ਜਿਹੜਾ ਮਾਨ ਤਾਨ ਥੋੜਾ ਬਹੁਤਾ, ਬਿਲਕੁਲ ਭਾਵੇਂ ਸੰਧੂ ਸਾਹਿਬ ਇਹਦਾ ਇੱਕ ਪੈਂਤੀ ਕਰ ਲੈਂਦੇ, ਚਾਲੀ ਕਰ ਲੈਂਦੇ, ਉਹ ਗੱਲ ਨਹੀਂ ਸੀ।
ਸਾਢੇ ਤੇਈ ਚੋਂ। ਲਓ ਜੀ। ਹੂੰ ਲਓ ਜੀ, ਇੱਕ ਲੱਖ ਦੋਸਤੋ ਸਾਢੇ ਤੇਈ ਹਜ਼ਾਰ ਦੇ ਵਿੱਚੋਂ ਮਾਨਤਾਨ ਹੋਊਗਾ, ਛੋੜ ਛੱਪਾ ਹੋਊਗਾ, ਠੀਕ ਆ ਜੀ।
ਬਾਕੀ ਆਪਾਂ ਲੈ ਦੇ ਵਾਲਾ ਮੁੱਲ ਕੀਤਾ।
ਬਾਕੀ ਕਿਸੇ ਪਾਸੇ ਨੂੰ ਪੁੱਜੀ ਕਰਮਾਂ ਵਾਲੀ, ਬੜੀ ਸੋਹਣੀ ਲੇਵੇ ਦੀ।
ਲੇਵਾ ਸੰਧੂ ਇੱਥੇ ਪੂਰਾ ਦਿਖਾਓ ਮਾੜਾ ਜਿਹਾ, ਬਹੁਤ ਸੋਹਣੀ ਵੰਡ ਸਪੇਸ ਥਣਾਂ ਦੀ ਨਾ ਕਰਮਾਲੀ ਦੀ, ਝੋਲੀ ਝਾਲੀ ਚੰਗੀ ਹੈ।
ਹਾਂ ਹੈ, ਨਾਲ ਧੀਰੀ ਧੂਰੀ ਬਹੁਤ ਆ, ਠੰਡੀ ਬਹੁਤ ਜ਼ਿਆਦੀ ਆ।
ਹਾਂ, ਪੂਰੀ ਵੰਡ ਸਪੇਸ ਬਹੁਤ ਸੋਹਣੀ ਕੱਢੂਗੀ।
ਠੀਕ ਆ ਜੀ।
ਹਜੇ ਜਿਹੜੇ ਵੱਟ ਬੂਟਾ ਜਦੋਂ ਪਸ਼ੂ ਬੱਚਾ ਧਰ ਦਿੰਦਾ, ਪਸ਼ੂ ਬੱਚੇ ਨੂੰ ਚੱਟਦਾ ਤਾਂ ਆਟੋਮੈਟਿਕਲੀ ਜਿਹੜਾ ਆ ਪਿੱਛੋਂ ਦਿਖਾਓ ਤੁਹਾਨੂੰ ਸਭ ਗੁਲਾਈ ਝੋਟੀ ਦੇ ਜਿਹੜੇ ਪੁੱਠੇ ਦੀ ਚੜਾਈ ਬਹੁਤ ਸੋਹਣੀ ਆ, ਨਿੱਗਰ ਆ।
ਹਾਂ ਹਾਂ ਠੀਕ ਹੈ ਜੀ।
ਘਰੇ ਬੱਝੇ ਇਹ ਨਹੀਂ ਕੋਈ ਕਹਿ ਸਕਦਾ ਕਿ ਕੀ ਹੈ।
ਹਾਂ ਬਹੁਤ ਵਧੀਆ ਦੋਸਤੋ, ਸ਼ਾਨਦਾਰ ਕੁਆਲਿਟੀ ਦੇ ਵਿੱਚ ਇਹ ਝੋਟੀ ਆ।
ਸੋ ਐਂਡ ਤੇ ਤੁਹਾਨੂੰ ਆਪਾਂ ਇਹ ਝੋਟੀ ਦਿਖਾਉਣੀ ਸੀ, ਠੀਕ ਆ ਜੀ। ਤੇ ਬਹੁਤ ਟੌਪ ਕਲਾਸ ਆ। ਬਾਕੀ ਨਸਲ ਬਰੀਡ ਨੂੰ ਜਿਹੜੇ ਵੀਰ ਪਿਆਰ ਕਰਦੇ ਆ, ਸੋ ਉਹਨਾਂ ਨੇ ਪਹਿਲ ਦੇ ਆਧਾਰ ਤੇ ਇਹਨੂੰ ਕਾਬੂ ਕਰ ਲੈਣਾ, ਠੀਕ ਹੈ ਜੀ। ਕਿਉਂਕਿ ਜਦੋਂ ਵੀ ਚੀਜ਼ ਇਹੋ ਜਿਹੀ ਦਿਖਾਉਣੇ ਆਪਾਂ ਤੇ ਪਹਿਲ ਦੇ ਆਧਾਰ ਤੇ ਆਪਣੇ ਵੀਰ ਖੁਸ਼ ਹੋ ਕੇ ਸੌਦਾ ਕਰਦੇ ਆ, ਕਿਉਂਕਿ ਹਰੇਕ ਨੂੰ ਹੁੰਦਾ ਵੀ ਸਾਡੇ ਘਰੇ niliravi ਦੀ ਚੀਜ਼ ਆਵੇ, ਫਾਰਮ ਦੀ ਸ਼ਾਨ ਬਣੇ। ਬਹੁਤ ਚੰਗੀ ਸ਼ਾਨਦਾਰ ਕੁਆਲਿਟੀ ਆ। ਸਾਢੇ ਤੇਈ ਦੇ ਵਿੱਚੋਂ ਮਾਨਤਾ ਨਾਲ ਇੱਕ ਲੱਖ ਸਾਢੇ ਤੇਈ ਹਜ਼ਾਰ ਦੇ ਵਿੱਚੋਂ, ਠੀਕ ਆ ਜੀ।
ਛੋਟ ਛੱਪਾ ਸੰਧੂ ਸਾਹਿਬ, ਕੋਈ ਭੈਣ ਭਰਾ ਜੇ ਮੈਂ ਮੰਨ ਕੇ ਚਲੋ ਪੈਂਤੀ ਚਾਲੀ ਕਰਦੇ ਆ, ਫਿਰ ਜੇ ਕਿਸੇ ਨੂੰ ਦੋ ਚਾਰ ਦਸ ਛੱਡੋ, ਇੰਨੇ ਨਾਲ ਭੈਣ ਭਰਾ ਖੁਸ਼ ਹੋ ਜਾਂਦੇ।
ਛੋਟ ਛੱਪਾ।
ਪਰ ਇਹ ਹੈ ਕਿ ਆਪਾਂ ਕਰਨਾ ਹੀ ਮੁੱਲ ਉਹਨਾਂ ਸੀ ਜਿੰਨਾ ਕੁ ਲੈ ਦੇ, ਬਾਕੀ ਇਹੋ ਜਿਹੇ ਹੀਰੇ ਘਰ ਘਰ ਨਹੀਂ ਹੁੰਦੇ
ਬਿਲਕੁਲ। ਅੱਛਾ, ਠੀਕ ਹੈ ਵੀਰ। ਹਰਵੇਲ ਵੀਰੇ, ਇਹ ਅੱਜ ਨਗ ਨੇ ਆਪਣੇ ਇਸ ਫਾਰਮ ਤੇ ਟੋਟਲ ਵਿਕਾਊ ਜਿਹੜੇ ਚਾਰ, ਤੇ ਨੰਬਰ ਇੱਕ ਕਰ ਦਿਓ ਸਾਂਝੇ ਜਿਨ੍ਹਾਂ ਤੇ ਆਪਣੇ ਭੈਣ ਭਰਾਵਾਂ ਨੇ ਤੁਹਾਡੇ ਨਾਲ ਸੰਪਰਕ ਕਰਨਾ।
ਜੀ। ਅਹ ਬਿਲਕੁਲ, ਆਪਣਾ ਫੋਨ ਨੰਬਰ ਹੈਗਾ ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ, ਡਬਲ ਨਾਈਨ ਜ਼ੀਰੋ ਸਿਕਸ ਥ੍ਰੀ eight two zero two five। ਇੱਕ ਸੰਧੂ ਸਾਹਿਬ, ਆਪਣੇ ਕੋਲੇ ਨਾ ਪੰਪੇਰੀਅਨ ਫੀਮੇਲ ਨੇ, ਘਰ ਦੀ ਬਰੀਡ, ਤੇ ਉਹ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ।
ਆਹ ਆ ਜਾਓ, ਆ ਜਾਓ ਜੀ। ਠੀਕ ਹੈ ਜੀ। ਲਓ ਦੋਸਤੋ, ਇੱਕ ਪੋਮੇਰੀਅਨ ਬੱਚੇ ਜਿਹੜੇ ਇਹ ਵੀ ਵੀਰ ਹਰਵੇਲ ਸਿੰਘ ਹੋਣਾਂ ਦੇ ਕੋਲੇ ਵਿਕਾਊ ਆ, ਤੇ ਦੋਵੇਂ ਫੀਮੇਲ ਨੇ ਹਰਵੇਲ।
ਬਸ ਦੇਖੋ, ਫੀਮੇਲ ਨੇ, ਇੱਕ ਇੱਕ ਮਹੀਨੇ ਦੀਆਂ ਹੋ ਗਈਆਂ।
ਹਾਂਜੀ ਹਾਂਜੀ, ਠੀਕ ਹੈ ਜੀ।
ਇਹ ਮਦਰ ਫਾਦਰ ਹੈ ਇਹਨਾਂ ਦੇ।
ਲਓ ਜੀ, ਇਹ ਜਿਹੜੇ ਦੋਸਤੋ ਵੇਖ ਸਕਦੇ ਹੋ, ਦੋਨੋਂ ਫੀਮੇਲ ਆ, ਠੀਕ ਆ।
ਬਿਲਕੁਲ ਸੰਧੂ ਸਾਹਿਬ, ਇਹ
ਇੱਕ ਮੰਥ ਉਮਰ ਹੋ ਗਈ ਹੈ, ਇੱਕ ਮਹੀਨੇ ਦੀ ਏਜ ਹੋ ਗਈ ਇਹਨਾਂ ਦੀ। ਆ ਮਦਰ ਫਾਦਰ ਦੋਵੇਂ।
ਇਹ ਮਦਰ ਫਾਦਰ ਆ ਦੋਵੇਂ।
ਲਓ ਜੀ, ਇਹ ਵੀ ਮਦਰ ਫਾਦਰ ਦੋਵੇਂ ਹੋਮ ਬਰੀਡ ਆ ਵੀਰ ਉਹਨਾਂ ਦੇ ਕੋਲ ਜਗ੍ਹਾ, ਠੀਕ ਆ ਜੀ।
ਠੀਕ ਹੈ ਜੀ।
ਆਹ ਦੇਖੋ।
ਤੇ ਰੇਟ ਇਹਨਾਂ ਦਾ ਬਿਲਕੁਲ ਜਾਇਜ਼ ਆ, ਤਿਆਰੀ ਹੁੰਦੀ ਇਹਨਾਂ ਦੀ।
ਹਾਂ, ਤੇ ਇਹ ਹਰਵੇਲ ਬੱਚੇ ਪੇਅਰ ਕਿੰਨੇ ਦਾ ਦੇਣਾ?
ਇਹ ਪੇਰ ਜੇ ਤਾਂ ਆਪਾਂ ਗੱਲ ਕਰੀਏ ਸੰਧੂ ਸਾਹਿਬ, ਆਪਾਂ ਕੋਈ ਰੇਟ ਜ਼ਿਆਦਾ ਨਹੀਂ, ਪੈਂਤੀ ਪੈਂਤੀ ਸੌ ਇਹਨਾਂ ਦਾ ਰੇਟ ਆ, ਉਹ ਚ ਮਾਨਤਾਨ ਆਪਾਂ ਜ਼ਰੂਰ ਕਰਾਂਗੇ।
ਹਾਂਜੀ ਹਾਂਜੀ, ਅੱਛਾ ਜੀ, ਅੱਛਾ ਅੱਛਾ ਜੀ।
ਹਾਂ, ਤੇ ਬਹੁਤ ਸੋਹਣੇ ਆ ਇਹ ਦੋਵੇਂ ਫੀਮੇਲ ਆ।
ਲਓ ਜੀ, ਆਹ ਦੇਖੋ ਜੀ।
ਇਹ ਕੰਨ ਕੁੰਨ ਬਿਲਕੁਲ ਚੱਕ ਜਾਣਗੀਆਂ ਜਿਸ ਦਿਨ ਇਹ ਹੋਣਗੀਆਂ ਕੁਝ ਦਿਨਾਂ ਦੀ।
ਹਾਂ, ਲਓ ਜੀ, ਆਹ ਕੁਆਲਿਟੀ ਆ, ਠੀਕ ਆ ਜੀ। ਆਹ ਟੇਲ।
ਬਿਲਕੁਲ ਕੰਨ ਇਹਨਾਂ ਦੇ ਬਰਾਊਨ ਆ ਗਏ ਹਲਕੇ, ਤੇ ਇਹ ਹੌਲੀ ਹੌਲੀ ਵਾਈਟ ਹੋ ਜਾਣਗੇ।
ਹਾਂ
ਜਿਵੇਂ ਇਹਨਾਂ ਦੇ ਵੀ ਪਹਿਲਾਂ ਬਰਾਊਨ ਸੀਗੇ, ਹੌਲੀ ਹੌਲੀ ਆਟੋਮੈਟਿਕਲੀ ਜਿਵੇਂ ਵੱਡੇ ਹੋਏ ਵਾਈਟ ਹੋ ਜਾਂਦੇ।
ਹਾਂ, ਬਿਲਕੁਲ ਜੀ, ਬਿਲਕੁਲ। ਲਓ ਜੀ, ਸੋ ਇਹ ਕੁਆਲਿਟੀ ਆ ਤੇ ਦੋਨੋਂ ਫੀਮੇਲ ਜਿਹੜੀਆਂ ਦੋਸਤੋ ਇਹ ਵਿਕਾਊ ਆ, ਠੀਕ ਆ।
ਹਾਂਜੀ,
ਤੇ ਪੇਅਰ ਦਾ ਕਿੰਨਾ ਮੁੱਲ ਦੱਸਿਆ?
ਅਸਲ ਵਨ ਇੱਕ ਜਿਹੜੀ ਹੈਗੀ ਪੈਂਤੀ ਸੌ ਦੀ, ਪੇਅਰ ਜਿਹੜਾ ਸੱਤ ਹਜ਼ਾਰ ਦਾ ਵਾ।
ਹਾਂਜੀ, ਠੀਕ ਹੈ,
ਜੇ ਦੋਵੇਂ ਕੋਈ ਲੈਂਦਾ ਥੋੜਾ ਬਹੁਤਾ ਹੋਰ ਮਾਨ ਤਾਨ ਹੋ ਜਾਊਗਾ, ਜੇ ਕੋਈ ਸਿੰਗਲ ਵੀ ਲੈਂਦਾ ਉਹਦਾ ਵੀ ਮਾਨ ਤਾਨ ਕੀਤਾ ਜਾਊਗਾ।
ਠੀਕ ਆ ਜੀ, ਠੀਕ ਆ ਜੀ। ਸਿੰਗਲ ਦਾ ਜਿਹੜਾ ਦੋਸਤੋ ਪੈਂਤੀ ਸੌ ਰੁਪਈਆ ਤੇ ਸੱਤ ਹਜ਼ਾਰ ਰੁਪਈਆ ਬਣਦਾ, ਤੇ ਜੋੜੀ ਤੁਸੀਂ ਲੈ ਲਓਗੇ, ਠੀਕ ਆ ਜੀ, ਵਿੱਚੋਂ ਥੋੜ੍ਹਾ ਜਿਹਾ ਭਾਅ ਹੋ ਜਾਊਗਾ, ਮਾਨਤਨ ਹੋ ਜਾਊਗਾ, ਠੀਕ ਆ ਜੀ।
ਹਾਂ
ਬਹੁਤ ਵਧੀਆ ਹੈ, ਘਰੇਲੂ ਘਰੇ ਜਿਹੜੇ ਵੀਰ ਰੱਖਦੇ ਆ, ਫਰੈਂਡਲੀ ਆ ਬਿਲਕੁਲ। ਤੇ ਬਾਕੀ ਵਿੜਕ ਵੁੜਕ ਵੀ ਬੜੀ ਹੁੰਦੀ ਆ, ਠੀਕ ਆ ਜੀ। ਸੋ ਇਹ ਜਿਹੜੇ
ਬਹੁਤ ਚੰਗੇ ਹੁੰਦੇ ਸੰਧੂ ਸਾਹਿਬ, ਰਾਖੀ ਵਾਸਤੇ ਬਹੁਤ ਵਧੀਆ।
ਹਾਂ, ਬਹੁਤ ਵਧੀਆ, ਠੀਕ ਆ ਜੀ।
ਹਾਂਜੀ,
ਤੇ ਹਰਵੇਲ ਵੀਰੇ ਨੰਬਰ ਇੱਕ ਬੋਲਿਆ ਜੀ।
ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ, ਡਬਲ ਨਾਈਨ ਜ਼ੀਰੋ ਸਿਕਸ ਥ੍ਰੀ eight two zero two five.
ਠੀਕ ਆ ਜੀ। ਲਓ ਦੋਸਤੋ, ਫਿਲਹਾਲ ਅੱਜ ਇਸ ਵੀਡੀਓ ਦੇ ਵਿੱਚ ਇੰਨਾ ਸੀ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।